ਲਓ ਵੀ ਆ ਬਰਬਰੀ ਬੱਕਰੀ ਆ।
ਲੈ ਸਾਈ।
ਹਾਂ ਦੱਸ।
ਉਹ ਆ ਤਾਂ ਹੱਥ ਦਿਖਾ ਦਾ ਜਾਂ ਬਾਰਾਂ ਹਜ਼ਾਰ ਦੀ ਹੋ ਗਈ ਪਾਲਾ। ਭੋਵੇਂ ਹੁਣ ਗਲਤ ਲੈ ਰੁਪਈਏ ਨੂੰ ਜਾਂ
ਉਹ ਦੇ ਦੇ, ਕੰਨ ਨਹੀਂ ਕੁੰਨ ਨਹੀਂ ਪੱਲੇ ਉਹਦੇ।
ਨਹੀਂ ਬਈ, ਨਹੀਂ ਹੁੰਦੀ ਤੇ ਹੁੰਦੀ ਆ ਦੇ ਦਿੰਦਾ ਮੈਂ।
ਪਾਲਾ, ਖੁਸ਼ ਹੋ ਕੇ ਜਾ ਹੋ ਗਈ। ਪਾਲਾ, ਗਰੀਬ ਬੰਦੇ ਨੂੰ ਉਹਨੇ ਰੱਖਣ ਨੂੰ ਵਿਚਾਰੇ ਨੂੰ, ਜਾ ਪਾਲਾ।
ਉਹ ਦੇ ਦੇ।
ਕੀ ਗੱਲ ਆ?
ਓਏ ਆ ਬਾਰਾਂ ਹਜ਼ਾਰ ਲਾਈ ਬੈਠਾ, ਕੰਨ ਨਹੀਂ ਕੁੰਨ ਨਹੀਂ ਬੱਕਰੀ ਦੇ, ਫੇਰ ਵੀ ਇਹ ਅਠਾਈ ਜੱਗੀ ਬੱਕਰੀ ਓਏ।
ਪਾਲਾ ਤੇਰੀ
ਤਾਂ ਕੀ ਇਹਦੇ ਚ ਬਾਰਾਂ ਵਾਲਾ ਤੂੰ ਤੂੰ ਫੇਰ ਵੀ ਅੜਿਆ ਆਉਣਾ ਅਜੇ ਉੱਠਿਆ ਤਾਂ ਜਾਂਦਾ ਨਹੀਂ। ਲੈ
ਜਿੱਤਾ ਪ੍ਰੇਮੀਆਂ ਤੇਰੀ।
ਬੱਚੇ ਤਿੰਨ ਉੱਥੇ ਕਿੱਥੋਂ ਜਾਵੇ?
ਵਾਹ, ਹਾਂ ਗਿਣ ਕੇ ਪਾਏ ਆਪਾਂ।
ਹੈਲੋ, ਤੇਰੀ ਜਿੱਤ ਆ। ਗਿਣਾ ਰੁਪਈਏ,
ਪਾਲਾ, ਗਿਣ ਲੈ ਰੁਪਈਏ
ਗਣਾ ਗਣਾ।
ਤੇਰੀ ਜਿੱਤ ਆ। ਸਾਰੀ ਸਾਈ ਲੱਗ
ਪਰ ਪੀਆਂ ਦੇ
ਨਹੀਂ
ਜਾਂਦੇ ਰੁਪਈਏ
ਧਿਆਨ ਧਾਰ।
ਯਾਰ ਬਾਈ ਯਾਰ, ਜੇ ਹੁੰਦੀ ਆ ਦੇ ਦਿੰਦਾ
ਪਾ,
ਹਾਂ, ਕੀ
ਮੈਂ, ਜੇ ਹੁੰਦੀ ਆ ਦੇ ਦਿੰਦਾ।
ਪੈਸੇ ਗਿਣਾ ਤੂੰ, ਲੈਂਦਾ ਕੋਈ ਹੋਵੇ।
ਕਹਿੰਦਾ ਬਰਹਾਨਾ?
ਤੈਨੂੰ ਦੱਸਿਆ ਤੈਨੂੰ ਮੈਂ।
ਕਿੰਨੇ ਕਿੰਨੇ?
ਓ ਯਾਰ ਬਾਈ, ਇਹ ਤਾਂ ਆਇਆ ਫਿਰ ਤਾਂ ਸੋਲਾਂ ਤੇ ਵੇਖਾਂ ਕਾਹਨੂੰ ਬੱਕਰੀਆਂ।
ਓਏ ਠੀਕ ਆ, ਲਈ ਜਾਂਦਾ ਦੇ।
ਸੋਲਾਂ ਦੀਆਂ ਐ ਆਉਂਦੀਆਂ ਰਾਕਟ ਕੰਨੀਆਂ,
ਹਾਂ,
ਪੰਦਰਾਂ ਹੀ ਲੈ ਜਾ, ਤੋਂ ਘੱਟ ਦਿੰਦਾ ਹੀ ਨਹੀਂ।
ਐ ਕੰਨਾਂ ਵਾਲੀਆਂ ਆਉਂਦੀਆਂ ਸੋਲਾਂ ਦੀਆਂ।
ਰਾਕਟ ਕੰਨ
ਭਰਿਆ ਭਾਂਡਾ ਗੋਲ ਆ ਕੰਮ ਦੇ।
ਇਹ ਜਾਂਦਾ ਰੋਟ ਕੰਨ
ਆਉਂਦਾ ਤੇਰਾ ਬਾਪੂ?
ਗਾਂ ਜੇ ਜੇ ਤਿੰਨ ਵੀ ਦੇ ਦੇ ਤਾਂ ਤੂੰ ਫੇਰ ਵੀ ਹਿਸਾਬ ਲਾ ਵੀ ਇਹ ਕਿਹੜਾ ਭੈਣ ਨਹੀਂ
ਬਾਪੂ ਆਉਂਦਾ ਤੇਰਾ?
ਕਿੱਥੇ ਆਉਂਦਾ?
ਆ ਆਉਂਦਾ, ਕਰ ਲਈ ਗੱਲ ਉਸ ਨੇ, ਕਰ ਲਈ
ਹਾਂ,
ਕਰ ਲਾਂਗੇ ਫਿਰ, ਕੋਈ ਨਹੀਂ।
ਆਉਂਦਾ ਜਾਂ ਕਰ ਲਈ ਉਸ ਨੇ।
ਕੋਈ ਨੀ ਯਾਰ, ਮਾਲਕ ਹੈਗਾ ਚਾਚਾ ਯਾਰ, ਉਹ ਤੇ ਇੱਧਰ ਹੀ ਹੈ।
ਤੇ ਤਾਂ ਜਿਹਦਾ ਦਾ ਲੱਗ ਜੇ ਉਹੀ ਵੇਚਦਾ ਹੁੰਦਾ।
ਜਿੱਦੇ ਮੁੰਡੇ ਦੇ ਸ਼ੇਰੇ ਬੰਨੇ ਨੇ, ਉਹਨਾਂ ਦਾ ਪਿਓ ਗਾਂ ਹੁੰਦਾ ਹੁੰਦਾ, ਤੈਨੂੰ ਤਾਂ ਢੀਕਿਆ ਸੀ।
ਆ। ਨਹੀਂ ਅਸੀਂ ਫੜਾ ਦੇਣੀ ਸੀਗੀ।
ਬੇਇੱਜ਼ਤੀ ਬਸ ਕਿ ਤੈਨੂੰ।
ਦੱਸ ਵੀ ਦੇ ਬਾਰਾਂ ਦੀ ਬੱਕਰੀ ਯਾਰ ਇਹ।
ਬਾਰਾਂ ਬਾਰਾਂ ਦੀ ਨਹੀਂ ਰੱਖਣ ਵਾਲੇ ਨੂੰ ਦੇਤੀ ਵੀ ਤੈਨੂੰ ਮਾਰਿਆ ਮੈਂ ਨਾ ਕਰਿਆ ਕਰ।
ਠੀਕ ਆ ਪ੍ਰੇਮੀਆ,
ਹੋਰ ਇਹਦੇ ਵੱਟੇ ਮੈਂ ਆ ਜੂਗੀ।
ਨਹੀਂ ਚਾਚਾ, ਤੈਨੂੰ ਤਾਂ ਹੀ ਡਿੱਕਿਆ ਗਾ ਮੈਂ।
ਠੀਕ ਆ, ਤਾਂ ਹੀ ਢੀਕਿਆ ਤੈਨੂੰ ਅਸੀਂ।
ਨਹੀਂ ਬੱਕਰੀ ਤੇ ਮੈਂ ਹੋਰ ਪਾਸੇ ਬੰਦੇ ਨੂੰ ਲੈ ਜਾਂਦਾ, ਮੈਂ ਕਿਹਾ ਨਹੀਂ ਖੜ ਜਾਓ ਯਾਰ।
ਹਾਂ ਹਾਂ, ਉਹ ਠੀਕ ਆ ਪ੍ਰੇਮੀਆ,
ਜਾਂ ਪਾਲਾ, ਖੁਸ਼ ਹੋ ਕੇ ਦੇ ਦੇ ਜਵਾਕ, ਉਹਦਾ ਵਿਚਾਰਿਆਂ ਨੁਕਸਾਨ ਬਹੁਤ ਹੋਇਆ ਪਹਿਲਾਂ ਅੱਗੇ ਯਾਰ। ਹਾਂ,
ਨਹੀਂ ਕੱਢਣਾ
ਨਹੀਂ ਕੱਢ ਦੇਣੀ, ਤੇਰਾ ਵੀ ਹੱਕ ਪੂਰਾ ਹੈਗਾ ਤੇ ਉਹਨਾਂ ਨੂੰ ਵੀ।
ਨਹੀਂ ਨਹੀਂ, ਉਹ ਕਹਿੰਦਾ ਮੈਨੂੰ ਕੋਈ ਯਾਰ ਵਧੀਆ ਅੰਕਲ ਬੱਕਰੀ ਲੈ ਦੇ ਯਾਰ, ਕਹਿੰਦਾ ਉਹਦਾ ਚੱਲ ਐ।
ਉਹ ਇੱਧਰ ਵੀ ਵੇਖ ਲਾ ਅੰਕਲ, ਇੱਧਰ ਵੀ ਵੇਖ ਲਾ,
ਹਾਂ ਜਾ
ਕੀ ਵੇਖਣਾ ਤੇਰਾ ਭੀਮਿਆ।
ਵੇਖ ਲਾ ਤੂੰ ਫਿਰ ਉਸ ਹਿਸਾਬ ਨਾਲ ਦੇ ਯਾਰ।
ਨਹੀਂ ਠੀਕ ਆ।
ਮੈਂ ਇਹ ਮੈਂ ਉਹ ਕਿੱਧਰ ਰਹਿ ਗਿਆ ਓਏ?
ਕਾਲਾ ਉਹਨੇ
ਕਿੰਨੇ ਦੀ ਕਿੰਨੇ ਦੀ ਆ?
ਪੂਰੇ ਪੰਦਰਾਂ ਦੀ ਲੈ।
ਕਿੰਨੇ ਦੀ ਆ ਚਾਚਾ? ਕੁਆਲਿਟੀ ਵਾਲੀ ਹੁੰਦੀ ਪੰਦਰਾਂ ਹੀ ਲੈ ਲੈਂਦਾ ਯਾਰ।
ਉਹ ਕੁਆਲਿਟੀ ਹੋਰ ਦਾ ਤਿੰਨ ਬੱਚੇ ਦੇਊਗੀ
ਜਾ ਯਾਰ,
ਉਹ ਯਾਰ ਗਿਣ ਕੇ ਪਾਏ ਆ।
ਹੋਰ।
ਉਹ ਫੇਰ ਲੈ ਲਾਂਗੇ ਦੋ ਹਜ਼ਾਰ ਆਪਾਂ ਜੇ ਤਿੰਨ ਦੇ ਤਾਂ।
ਇੱਕ ਤੂੰ ਰੱਖ ਲਈ, ਚੱਲ ਇੱਕ ਇਹਨੂੰ ਦੇ ਦਾਂਗੇ, ਤਿੰਨ ਦੇਊਗੀ, ਮੋੜ ਦਾਂ ਤੈਨੂੰ।
ਆਹੋ ਇੱਕ ਮੋੜ ਦਿਆਂਗੇ ਬੱਚਾ।
ਇਹ ਕੀ ਪਤਾ ਦੋ ਮਹੰਤ ਆ ਗਏ ਵਿੱਚ, ਫਿਰ ਕੀ ਕਰੇਗਾ?
ਚਾਚਾ ਮੰਨ ਜਾਈਦਾ, ਮੈਂ ਤੈਨੂੰ ਸਿਆਣਾ ਬੰਦਾ ਕਰਕੇ ਜੇ ਹੁਣ ਬਾਅਦ ਵਿੱਚ ਕਿਤੇ ਹੋਰ ਜੇ ਤੈਨੂੰ ਝਾਕ ਹੋਰ ਗਾਹਕ ਨੂੰ ਦੇਣੀ, ਉਹ ਤੇਰੀ ਖੁਸ਼ੀ ਹੈ।
ਆਹੋ
ਉਹ ਤੇਰੀ ਚੀਜ਼ ਹੈ।
ਪੈਸੇ ਨਹੀਂ ਥੋੜੇ ਲੱਗੇ, ਪੈਸਿਆਂ ਵਾਲੀ ਕੋਈ ਗੱਲ ਨਹੀਂ।
ਉਹ ਨਹੀਂ ਫਿਰ ਥੋੜੇ ਗਾਲਾ ਦਾ
ਥੋੜੇ ਫਿਰ ਇਹਨਾਂ ਨੂੰ ਮੱਝ ਤਾਂ ਆਉਂਦੀ ਨਹੀਂ।
ਕਿੰਨੇ ਦੀ ਆ ਛੱਡ ਕੇ ਦੱਸ ਜੇ ਸੌਦਾ ਕਰਨਾ ਤਾਂ।
ਪੰਦਰਾਂ ਤਾਂ
ਉਹ ਯਾਰ ਪੰਦਰਾਂ ਵਾਲੇ ਭਾੜਾ ਹੋਰ ਵੀ ਸਿੱਖ ਲਓ ਕੋਈ।
ਓਏ ਖੜ ਜਾ ਯਾਰ,
ਮੈਂ ਅਠਾਰਾਂ ਮੰਗਾ ਸੀਗਾ, ਮੈਂ ਤੂੰ ਲੈ ਜਾ, ਮੈਂ ਸੌ ਘੱਟ
ਮੰਗੀ ਦਾ ਪੰਜਾਹ ਹੈ।
ਮੰਗਣ ਨੂੰ ਤਾਂ ਵੀਹ।
ਯਾਰ।
ਓਏ ਖੜ ਜਾ ਯਾਰ, ਸੌਦਾ ਹੋਈ ਜਾਂਦਾ, ਖੜ ਜਾ ਯਾਰ।
ਇੱਕ ਮਿੰਟ ਗੱਲ ਉਹ ਸਾਈ ਦਾ ਫੜ ਲਾ ਤੂੰ।
ਸਾਢੇ ਬਾਰਾਂ ਦੀ ਹੋ ਗਈ, ਫੜ ਯਾਰ, ਜਾ ਫੜ,
ਉਹ ਨਹੀਂ ਨਹੀਂ, ਸਾਢੇ ਸਾਢੇ ਬਾਰਾਂ ਦੀ ਮੋਟੇ ਨਹੀਂ ਹੁੰਦੀ, ਮੈਂ ਦੇ ਦਿੰਦਾ, ਉਹਦੀ ਖਿਲਾਉਂਦਾ ਜੀ ਸਾਢੇ ਬਾਰਾਂ ਵਜੇ।
ਖੜ ਜਾ।
ਲਓ ਵੀ ਟਰਾਲੀ ਦੇ ਵਿੱਚ ਜਾਲੀ ਦੇ ਵਿੱਚ ਬੈਠੀਆਂ ਦੋ ਪੱਠਾਂ, ਇੱਕ ਖੜੀ ਹੈ ਤੇ ਇੱਕ ਬੈਠੀ ਹੈ।
ਉਹ ਆ ਜਾ, ਜੋੜਾ ਲੈਨੇ ਆ ਜਾ ਨਾਲੇ ਪੱਠਾਂ।
ਗੱਬਣਾ ਬਾਈ ਦੋਵੇਂ ਕਿੰਨੇ ਕਿੰਨੇ ਚਿਰ ਦੀਆਂ?
ਉਹਨੂੰ ਪੁੱਛ ਮੁੰਡੇ ਨੂੰ,
ਕਿਹੜੇ ਨੂੰ?
ਇੱਕ ਖਾਲੀ ਇੱਕ ਗੱਭਣ।
ਜਿਹਨਾਂ ਤੈਨੂੰ ਬੱਕਰੀ ਬਣੂ ਦੋਨੇ ਲੈ ਜਾਣਗੇ।
ਨਹੀਂ ਯਾਰ, ਅਠਾਰਾਂ ਵਾਲੇ ਪਹਾੜੇ ਛੱਡ ਕੇ ਯਾਰ।
ਦੋਵਾਂ ਦੇ
ਹਾਂ ਹਾਂ, ਸਤਿ ਸ਼੍ਰੀ ਅਕਾਲ।
ਬੋਲਾ ਜੀ।
ਖੜ ਜੀ ਬਾਈ ਇੱਕ ਮਿੰਟ ਭੂਮੇ।
ਚੱਕ ਫੋਨ ਆਈ ਜਾਂਦਾ ਏ।
ਪੰਦਰਾਂ ਹਜ਼ਾਰ ਦੀ ਜੋੜੀ।
ਉਹ ਤਾਂ ਲੈ ਨਹੀਂ ਗਏ ਪ੍ਰੇਮੀ ਤੋਂ।
ਠੀਕ ਆ,
ਇੱਧਰ ਵੇਖਾ, ਤਿੰਨ ਤਿੰਨ ਮੇਮਣੇ ਦੇਣਗੀਆਂ ਮਸਲਾ।
ਲਵਾ ਲਵਾ।
ਠੀਕ ਆ ਭਾਵੇਂ ਕਿ ਨਹੀਂ?
ਠੀਕ ਆ ਵੀ।
ਲਾ ਲਾ ਜੋੜੀ ਲਾ ਲਾ।
ਕਿੰਨੇ ਦੀ ਕਰਤੀ ਬਾਈ ਜੱਗੀ?
ਹੈਂ, ਪੰਦਰਾਂ ਹਜ਼ਾਰ ਦੀ।
ਕਿੰਨੇ? ਪੰਦਰਾਂ ਹਜ਼ਾਰ ਦੀ ਜੋੜੀ ਕਰਤੀ ਹੈ।
ਲਾ ਥੱਲੇ, ਲਾ ਥੱਲੇ।
ਲਓ ਵੀ ਮਿੱਤਰੋ, ਪੰਦਰਾਂ ਹਜ਼ਾਰ ਦੀ ਜੋੜੀ। ਬਾਈ ਕਿਹੜਾ ਪਿੰਡ ਆਪਣਾ?
ਭੂੰਦੜ ਵੀਰੇ।
ਭੂੰਦੜਾ ਬਾਈਆਂ ਦਾ ਪਿੰਡ।
ਤੂੰ ਲਾ ਛੱਡ ਲੈ।
ਇਹਨਾਂ ਦਾ ਭੂ- ਰਖਾਲਾ ਹੀ ਆ।
ਤੇ ਇਹਨਾਂ ਦਾ ਵੇਚਣ ਵਾਲਾ ਰਖਾਲਾ ਹੈ।
ਰਖਾਲਾ ਪਿੰਡ ਹੀ।
ਆਪਣੇ ਕੋਲੋਂ ਲਈਆਂ ਬਾਈ?
ਹਾਂ, ਆਪਣੇ ਕੋਲ ਵਿੱਕੀ ਆ ਬਾਈ ਦਾ।
ਕੀ ਨਾਂ ਆਪਣਾ? ਠੀਕ।
ਉਹ ਸੱਤ ਸੱਤ ਹਜ਼ਾਰ ਦਾ ਆਉਂਦਾ ਵਾ, ਕੀ ਆ।
ਆਹੋ, ਫੜ ਲਾ।
ਚੱਕ ਬਈ।
ਲਓ ਵੀ ਆਹ ਜੋੜੇ ਦਾ ਸੌਦਾ ਹੋਇਆ, ਫੜ ਲਾ। ਤੇ ਪੰਦਰਾਂ ਹਜ਼ਾਰ ਦਾ ਹੋਇਆ ਸੌਦਾ। ਓ ਵੇਖੀ ਗਾਂ ਖਿੱਚ ਕੇ ਬਾਈ ਯਾਰ। ਜੋੜੇ ਦਾ ਸੌਦਾ ਹੋਇਆ ਪੰਦਰਾਂ ਹਜ਼ਾਰ ਦਾ। ਲਿਆਓ ਬਾਈ, ਦੇ ਦਿਓ ਪੈਸੇ, ਗਿਣ ਦਿਓ।
ਉਰੇ ਕਰ ਲੈ ਯਾਰ ਬੱਕਰੇ ਤੋਂ ਉਹਨਾਂ ਜਦ ਕੱਢ ਦੇ।
ਉਹਨੇ ਦਾ ਆਪਣਾ ਹੀ ਆ।
ਆਪਣਾ ਤਾਂ ਇਹ ਤੁਹਾਡੀ ਨਿਸ਼ਾਨੀ ਘੱਲਣੀ ਹੈ ਨਾ।
ਕਰੀ ਧਿਆਨ ਬਾਈ ਪੈਸਿਆਂ ਨਹੀਂ।
ਰੁਪਈਆ ਧਿਆਨ ਧਰ ਕੇ।
ਫੜ ਲਾ ਬਾਈ ਬੱਕਰੀਆਂ, ਦੋਵੇਂ ਹੱਥ ਖਾਲੀ ਕਰ ਦੇ ਬਾਈ ਦੇ। ਉਰੇ ਨੂੰ ਰੱਖੀ, ਐ ਨੂੰ ਕਰ ਬਾਬਾ।
ਸਾਢੇ ਚੌਦਾਂ, ਪੰਜ ਸੌ ਤੈਨੂੰ ਗੂਗਲ ਪੇ ਕਰਾ ਦੇਣਾ। ਠੀਕ ਹੈ ਬਈ, ਠੀਕ ਆ ਭਾਵੇਂ।
ਠੀਕ ਆ ਬਈ। ਠੀਕ ਹੈ।
ਠੀਕ ਆ ਜੀ, ਠੀਕ ਆ, ਵਧੀਆ।
ਇਹਨੂੰ ਦਲਾਲੀ ਦੇ ਦੇ ਬਾਈ। ਦਲਾਲੀ ਦੇ ਦੇਣਾ ਕੋਈ।
ਹਾਂ ਹਾਂ ਬਾਈ, ਉਹ ਗੂਗਲ ਪੇ ਕਰ ਇਹਨੂੰ ਪੰਜ ਸੌ ਰੁਪਿਆ।
ਹਾਂ, ਨਹੀਂ ਜਿਹੜਾ ਵਿਹਾਰ ਆ
ਚਲੋ ਲਿਖਾਈ ਕਰਾ ਲਓ ਬਾਈ ਜੀ।
ਲਿਖਾਈ ਕਰਾਓ ਜਾ ਕੇ।
ਆ ਜਾਓ।
ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਉਣੇ ਆ ਦੋਸਤੋ, ਜੁੜੇ ਰਹੋ ਆਪਣੇ ਚੈਨਲ ਦੇ। ਲਓ ਵੀ ਤਿੰਨਾਂ ਨਗਾਂ ਦਾ ਸੌਦਾ ਕੀਤਾ ਨਹਿਰੂ ਨੇ ਤੇ ਖਾਨ ਨਾਲ ਕਰਾਇਆ ਉੱਚੋ ਵਾਲੇ ਨਾਲ।
ਨਹਿਰੂ ਨੇ।
ਚੱਲ ਤੁਹਾਨੂੰ ਨਗ ਦਿਖਾਉਣੇ ਆ, ਗਿਣ ਲਓ ਪੈਸੇ।
ਇੰਨੀ ਵਾਟ ਚੱਲ ਕੇ ਆ ਪਤੰਦਰਾ।
ਸਹੀ ਗੱਲ ਆ।
ਹੋਰ ਲੈ ਅਗੇ ਮੇਰੀ ਵੀਡੀਓ ਬਣਾਉਂਗੇ ਕਿ ਨਹੀਂ? ਐ ਬੂਮ ਸ਼ਹਿਰ ਤੋਂ ਭੁੰਮੇ ਗਏ ਤੂੰ।
ਅੱਛਾ ਯਾਰ,
ਉਹ ਨਹੀਂ ਰਹਿਦਾ ਨੰਬਰਦਾਰ ਦਾ ਬਾਈ।
ਠੀਕ ਆ ਯਾਰ, ਫਿਰ ਤਾਂ ਆਪਣਾ ਇੱਜ਼ਤ ਕਰਨ ਦਾ ਹੱਕ ਬਣਦਾ।
ਲੰਬੜਦਾਰ ਦਾ ਤਾਂ ਫੇਰ ਨਹੀਂ ਮੈਂ ਬੱਕਰੀ ਪਕਾਉਣੀ ਸੀ ਯਾਰ, ਗਲਤੀ ਕਰ ਗਏ ਬੰਦੇ ਤੇ। ਉਹ ਬੰਦੇ ਨੇ ਯਾਰ ਮੁੜ ਕੇ ਬਾਈ ਨਹੀਂ ਵਿਖਾਈ ਯਾਰ ਨਹਿਰੂ।
ਉਹ ਅੱਜ ਲਿਆਉਣਾ ਸੀ ਗੱਠਣ ਮਸ਼ੀਨ ਤੇ ਨੇ ਪਿੰਡ ਫੜ।
ਲੈ ਬਾਈ ਤਿੰਨ ਬੱਕਰੇ ਵੇਚੇ ਜੀ,
ਨਹੀਂ, ਇੱਕ ਬੱਕਰੀ, ਦੋ ਬੱਚੇ।
ਨਹੀਂ ਨਹੀਂ, ਇੱਕ ਬੱਕਰੀ ਗੱਭਣ, ਦੋ ਬੱਚੇ ਆ ਬਈ।
ਆਹ ਜਿਹੜੇ ਬੈਠੇ ਆ। ਲਓ ਵੀ ਆਹ ਖਾਨ ਨੇ ਲਿਆ ਤਿੰਨੇ ਨਗ। ਕਿੰਨੇ ਦੇ ਕਰਤੇ ਨਹਿਰੂ? ਕਿੰਨੇ ਦੇ ਨਹਿਰੂ?
ਗਿਆਰਾਂ ਹਜ਼ਾਰ ਦੇ ਹੋਇਆ ਵੀ ਲਿਖਾਈ ਉਹਦੀ।
ਗਿਆਰਾਂ ਹਜ਼ਾਰ ਦੇ ਤਿੰਨੇ ਨਗ ਹੋਏ ਹੈ। ਲਿਖਾਈ ਖਾਨ ਦੀ ਆ। ਠਾ ਇਹਨੂੰ। ਲਓ ਵੀ ਤਿੰਨੇ ਨਗ ਆਹ, ਇੱਕ ਬੱਕਰੀ ਤੇ ਦੋ ਬੱਕਰੇ ਗਿਆਰਾਂ ਹਜ਼ਾਰ ਚ। ਕ੍ਰਾਸ ਬਰੀਡ ਆ ਨਾ।
ਕਰਾ ਲਓ ਬਾਈ ਲਿਖਾਈ।
ਦੋ ਸੌ ਨਹੀਂ ਕਹਿੰਦਾ, ਤਿੰਨ ਸੌ ਨਹੀਂ ਕਹਿੰਦਾ,
ਨਹੀਂ ਤੈਨੂੰ
ਕਾਹਦਾ ਸੌਦਾ ਕਰਤਾ ਬਾਈ?
ਕੱਚੇ ਨਹੀਂ ਕਿਹਾ।
ਤੂੰ ਆਖਿਆ ਮੈਂ ਹਜ਼ਾਰ ਪਾਊਗਾ ਜੇ ਪਾਸੇ ਵਾਲਾ ਬੰਦਾ ਲਿਆਉਂਗਾ।
ਹਾਂ, ਮੈਂ ਤਾਂ ਇੱਕੋ ਸੁਣ।
ਉਹ ਲਿਆ ਕੀ ਕਾਹਦਾ ਸੌਦਾ ਕੀਤਾ ਬਾਈ?
ਹਾਂ ਬਾਈ, ਉਹ ਬੱਕਰੀ ਦਾ ਸੌਦਾ ਕਰਤਾ ਬਾਈ।
ਕਿਹੜੀ ਦਾ?
ਐਵੇਂ ਅੜੇ ਜੇ ਖੜੇ ਸੀਗੇ, ਇਹ ਦਸ ਲਾਈ ਜਾਂਦੇ ਸੀਗੇ,
ਨਹੀਂ ਨਹੀਂ ਅੜੇ ਨਹੀਂ ਯਾਰ,
ਹਾਂ
ਇਹ ਤੇਰਾਂ ਤੇ ਅੜਦਾ ਸੀ, ਗਿਆਰਾਂ ਦਾ ਸੌਦਾ ਕਰਤਾ ਇਹਨਾਂ ਦਾ। ਹੁਣ ਗੇਜਾ ਭਾਈ ਦਾ।
ਨਹੀਂ ਯਾਰ, ਸੱਜਰ ਬੱਕਰੀ ਯਾਰ ਕੌਣ ਦੇ ਦੂ ਮਗਰ ਕਹਿੜਾ
ਓਏ ਸੱਜਰ ਨੂੰ ਯਾਰ ਦੱਸ, ਉਹਨੇ ਬਾਲਟੀ ਰੱਖ ਕੇ ਚੋਣੀ ਆ, ਇਹਦਾ ਜਵਾਕ ਦਾ
ਉਹਨੂੰ ਮੋੜ ਲੈ ਲਈ ਯਾਰ, ਸੱਤ ਦੋ ਮਹੀਨੇ ਨੂੰ।
ਹਾਂ, ਫਿਰ ਲਿਖਾਈ ਵੀ ਪੈਣੀ ਆ, ਫਿਰ ਤੈਨੂੰ ਵੀ ਦੇਣੇ ਪੈਣੇ ਆ, ਫਿਰ ਘਾਟਾ ਵੀ ਲੈ ਲਈ ਲੈ।
ਚਾਹ ਤੇ ਚੋਲੂਗਾ ਚਾਰ ਦਿਨ। ਉਹ ਯਾਰ ਲੱਖ ਉਹ ਤਾਂ ਯਾਰ ਸਾਡੇ ਵੇਰੀ ਤਾਂ ਮੀਂਗਣਾ ਘੋਲਦੇ ਆ, ਰੌਲਾ ਤਾਂ ਆਹੀ ਆ, ਸੱਚ ਆ ਇਹ।
ਉਹੀ ਤਾਂ ਗੱਲ ਆ, ਦੋ ਸੌ ਤੋਂ
ਹਾਂ
ਉਹ ਚੱਲ ਯਾਰ ਮੇਰੀ ਗੱਲ ਨੂੰ ਕਿ ਜੇ ਨਾੜ ਤੈਨੂੰ ਗਿਆਰਾਂ ਹਜ਼ਾਰ ਰੁਪਇਆ ਪੂਰਾ ਦਾਂਗੇ, ਆਪਣਾ ਬੰਦਾ ਨਹੀਂ ਲੈਂਦਾ ਇਹ
ਬਰਾਈ ਹੁੰਦੀਆਂ ਨਾ।
ਹਾਂ, ਲਿਖਾਈ ਲਿਖਾਈ ਇਹ ਤੋਂ ਕਰਾ ਦਿੰਦਾ ਯਾਰ, ਬਸ ਹੁਣ ਨਾ ਬੋਲੀ ਯਾਰ।
ਤਾਂ।
ਚੱਲ ਛੱਡ ਮੇਮਣਾ ਯਾਰ, ਆ ਜਾ।
ਚੱਲ ਜਾ ਲੈ।
ਚੱਲ ਬਈ ਆ ਜਾ।
ਲਿਆ ਉਰੇ ਸੌ ਮਿੰਟ ਦੇ, ਤੈਨੂੰ ਗਿਆਰਾਂ ਹਜ਼ਾਰ
ਸੌ ਨੂੰ ਦੇ ਦੇ।
ਓਏ ਕਰ, ਇਹ ਆਂਦਾ ਕੁੜੀ ਨੂੰ ਦੇਣੀ ਆ ਬੱਕਰੀ ਵਾਲਾ ਅਗਲੇ
ਲਓ ਵੀ ਆਹ ਬੱਕਰੀ ਆ, ਗੇਜੇ ਖਾਲਸੇ ਕੋਲੇ ਸੀ ਤੇ ਇੱਕ ਬੱਚਾ ਮਗਰ ਇਹਦੇ।
ਜੋ ਵੀ ਤੂੰ ਵਾਪਸ ਲੈਣੀ ਯਾਰ।
ਚੰਗੀ ਆ ਬੱਕਰੀ, ਨਵੀਂ ਬੱਕਰੀ ਆ।
ਬੱਕਰੀ ਮੈਂ ਬੱਚਾ ਵੀ ਚੱਲ
ਆ ਦੇਖ ਬਈ,
ਮਗਰ ਬੱਕਰਾ
ਨਾ।
ਮੇਮਣਾ ਛੱਲੇ ਤੇ ਲੱਗਿਆ ਹੁੰਦਾ ਨਾ, ਬੱਕਰੀ
ਲੋਹੀਆ,
ਬੱਚੀ ਨਹੀਂ ਪੈਰ ਲਾ ਬੱਕਰੀ ਨੇੜੇ ਨਹੀਂ
ਚਲਾ ਕੇ ਮਾਰਦੀ।
ਹਾਂ,
ਲਾਉਂਦੀ ਬਾਈ।
ਹਾਂ, ਧਾਰਾ ਧੂਰਾ ਵੇਖ ਲੈ ਗੋਰੇ, ਬਹਿ ਕੇ ਥੱਲੇ ਮਾਰ ਕੇ।
ਬਸ ਵੇਖੀ ਯਾਰ,
ਸਹੀ ਗੱਲ ਆ ਬਾਈ, ਪੈਸੇ ਲਾਇਆ
ਹਾਂ,
ਤੂੰ ਵੇਖ ਲੈ ਭਰਾ, ਮੈਂ ਤਾਂ ਕਦੇ ਬੱਕਰੀ ਨਹੀਂ ਚੋਈ।
ਬਸ ਯਾਰ, ਮੈਂ ਭਰਾਵਾ ਬਸ ਯਾਰ, ਮੈਂ
ਕੋਈ ਨਹੀਂ, ਨਾਰਗੰਢ ਵੇਖ ਲਾ ਉਹਦੀ ਬਹਿ ਕੇ ਗੋਰਿਆ, ਤੈਨੂੰ ਇਹਨਾਂ ਚੀਜ਼ ਦਾ ਪਤਾ।
ਚੰਗਾ ਕੇ ਬਾਈ, ਤੜਕੇ ਚੰਗਾ ਕੇ ਲਿਆਂਦੀ ਆ।
ਤੇ ਵੇਖ ਠੀਕ ਆ,
ਕੋਈ ਨਹੀਂ, ਚੱਲ ਯਾਰ ਜੇ ਪੰਜ ਕਰ। ਉਹ ਚੰਗਾ ਦੇ ਮੇਮਣੀ ਥੋੜਾ ਯਾਰ, ਗਿੱਜੇ ਚੰਗਾ ਦੇ,
ਆਦਰ ਵੇਲਾ ਬਾਈ
ਉਹ ਚਗਾਇਆ ਭਰਾਵਾ, ਡੱਕਿਆ ਮੇਮਣਾ,
ਉਹ ਰੱਜਿਆ ਮੇਮਣਾ ਭਰਾਵਾ, ਉਹ ਰੱਜਿਆ ਭਰਾਵਾ, ਤੜਕੇ ਜਾ ਕੇ ਲਿਆਂਦਾ।
ਜਮਾ ਸਹੀ ਆ।
ਹਾਂ,
ਝੋਲਾ ਚੜਾ ਦੇ ਕੇ
ਥੋੜਾ ਚੰਗਾ
ਪਰਲੇ ਪਾਸੇ ਉਹ ਪੈਸੇ ਲਓ,
ਉਹ ਗੱਲ ਨਹੀਂ ਪਤਾ ਕਿ ਰਿਸ਼ਤੇਦਾਰੀ ਕੁੜੀ ਨੂੰ ਦੇ
ਆ ਥੋੜਾ ਥੋੜਾ ਚੰਗਾ ਦੇ ਇਹਨੂੰ,
ਲੈ ਵੀ ਗੋਰਿਆ, ਦੇ
ਚੰਗਾ ਦੇ
ਥੋੜਾ ਥੋੜਾ ਚੰਗਾ ਦੇ,
ਪੈਸੇ।
ਤੇਲ
ਇੱਕੋ ਜਿਹੇ ਥਣ ਕਰਦੀ, ਘਾਹ ਵੱਧ ਘੱਟ ਨਾ।
ਗਿਣੋ ਬਈ ਪੈਸੇ।
ਤੇਲ
ਉਧਰਲੇ ਪਾਸੇ ਹੋ ਜਾ ਗੇਜੇ, ਉਧਰਲੇ ਪਾਸੇ।
ਚੱਲ ਵੀ ਤੈਨੂੰ ਸਾਨੂੰ ਵੀ ਉਹਦੇ ਝੋਲੀ ਚ ਪਾ, ਰੱਸਾ ਖੋਲ ਕੇ ਗਏ ਜੇ।
ਕੋਈ ਨਹੀਂ, ਪੈਸੇ ਗਿਣ ਲੈਣ ਦੇ ਪਹਿਲਾਂ।
ਬਾਕੀ ਇਹ ਬੰਦਾ ਗੇਜਾ ਵੀ ਸਹੀ ਬੰਦਾ, ਯਾਨੀ ਕਿ ਇਹੋ ਜਿਹਾ ਬੰਦਾ ਨਹੀਂ।
ਉਹ ਯਾਰ ਪਤਾ ਹੀ ਆ
ਹਾਂ, ਗੇਜਾ ਨਹੀਂ ਇਹੋ ਜਿਹਾ ਬੰਦਾ।
ਉਹ ਯਾਰ ਇਹ ਬਾਹਲਾ ਨਫਾ ਨਹੀਂ, ਥੋੜੇ ਨਫੇ ਨਾਲ ਹੀ ਦੇ ਦਿੰਦਾ ਹੁੰਦਾ ਪਸ਼ੂ।
ਹਾਂ, ਇਹ ਵਿਚਾਰਾ ਇਹੋ ਜਿਹਾ ਨਹੀਂ।
ਬਸ ਪੁੱਤ ਬਾਹਲਾ ਨਾ।
ਬਸ, ਜਿਹੜਾ ਹੋ ਗਿਆ ਜਿੰਨੇ ਦਾ ਮਰਜ਼ੀ ਹੋ ਗਿਆ ਯਾਰ ਬਈ, ਉਹਨੇ ਕਿਹੜਾ ਵੇਚਣ ਨੂੰ ਲਈ ਆ, ਘਰੇ ਰੱਖਣ ਨੂੰ ਲਈ ਉਹਨੇ ਬੰਦੇ ਨੇ।
ਬਸ ਠੀਕ ਹੈ, ਉਹਨਾਂ ਨੇ ਤਾਂ ਘਰੇ ਰੱਖਣੀ ਆ।
ਹਾਂ
ਫੜੀ ਕਾਲੇ ਬੱਕਾ ਬੱਚਾ ਫੜੀ।
ਲੈ ਮੈਨੂੰ ਫੜਾ ਬੱਕਰਾ, ਲਾਲ ਬੱਕਰਾ ਏ ਬਾਈ, ਬੱਕਰਾ ਹੀ।
ਉਹ ਯਾਰ ਬੱਕਰਾ ਦੀਵਾਲੀ ਵੇਲੇ ਨੂੰ ਬੱਕਰਾ ਹੀ ਆ ਪੰਜ ਹਜ਼ਾਰ ਦਾ ਯਾਰ।
ਚੱਲ ਯਾਰ ਮਹਾਰਾਜ
ਇਹ ਮੈਂ ਪਹਿਲਾਂ ਹੀ ਦੱਸੀ ਗੱਲ ਇਹਨਾਂ ਨੂੰ,
ਹਾਂ, ਪੰਜ ਹਜ਼ਾਰ ਦਾ ਬੱਕਰਾ
ਦੁੱਧ ਚੰਗਾ ਕੇ ਨਾ ਭਾਵੇਂ ਦੁੱਧ ਚੋਈ ਚੱਲੋ ਇਕੱਲਾ ਬਾਅਦ ਚ।
ਬੱਚਾ ਪੱਠੇ ਖਾਂਦਾ ਵਧੀਆ ਯਾਰ,
ਹਾਂ,
ਚੱਲਦੇ ਆ ਲਾਲ ਬਈ, ਚੱਲਦੇ ਆ।
ਲਾਲ ਚੱਲਦੇ ਆ ਬਾਈ, ਲਾਲ ਵੀ ਚੱਲਦਾ, ਬੱਕਾ ਲਾਲ, ਕੱਲਾ ਲਾਲ।
ਲਾਲ ਲੋਹੇ ਚੱਲਦੇ ਆ। ਸਾਡੇ ਬਾਬੇ ਖਵਾਜੇ ਦਾ ਲੱਗਦਾ ਹੀ ਲਾਲ ਆ।
ਲੈ ਕਰ, ਮੈਂ ਦੂਜੇ ਲੋਟ ਗਿਣ ਕੇ ਦੇਣੇ ਪੈਣੇ।
ਸਹੀ ਗੱਲ। ਗਿਆਰਾਂ ਨੂੰ ਲਿਖਾਈ ਉਹਨਾਂ ਨੇ ਕਰਾਉਣੀ,
ਆ ਫੜ ਵੇ।
ਤਰਦਾ ਗਿਆਰਾਂ ਦੇਣਾ ਇਹਨੂੰ,
ਸਾਰਾ ਕੁਝ ਉਹਨਾਂ ਨੇ ਲੈਣਾ।
ਚੱਲ ਬਸ ਤੂੰ ਪੈਸੇ ਤਾਂ ਫੜ ਲਾ ਕੇ ਵਿੱਚ ਬਾਏ ਬਾਏ ਕਰੀ ਜਾਏਗਾ। ਜਦੋਂ ਬੰਦਿਆਂ ਨੇ ਗੱਲ ਹੀ ਮੁਕਾ ਦਿੱਤੀ ਕਿਉਂ। ਹਾਂ, ਸਾਰਾ ਕੰਟਾ ਹੀ ਪੂਰਾ ਆਪਾਂ ਦੇ।
ਰਜਿਸਟਰੀ ਵੀ ਉਹਨੇ ਕਰਾਉਣੀ ਆ।
ਹਾਂ, ਰਜਿਸਟਰੀ ਦਾ ਸਾਰਾ
ਠੀਕ ਆ, ਖੁਸ਼ ਆ? ਰੱਸਾ ਖੋਲ ਕੇ ਫੜਾ ਮੁੰਡੇ ਨੂੰ।
ਆ ਲੈ,
ਚੱਕ ਬਈ, ਪਾ ਜੇਬ ਚ ਪੈਸੇ,
ਜਾ ਗੋਰੇ, ਤਾਰਾਂ ਲਗਾਈ ਯਾਰ। ਆ ਫੜਾ, ਮੈਂ ਇਹਨੂੰ ਮੂੰਹ ਕਰ
ਵੀਡੀਓ ਤਾਂ ਕਰ ਲਓ, ਛੱਡਦੇ ਨਹੀਂ ਕਰ ਲਓ।
ਦੇ ਬੱਚਾ ਵੀ ਇਹਨਾਂ ਨੂੰ ਛੱਡ ਦੇ ਬੱਚਾ,
ਹਾਂ, ਬੱਚਾ ਵੀ
ਛੱਡ
ਛੱਡ ਦੇ।
ਚੱਕ ਗੋਰੇ।
ਲੈ ਬਈ।
ਦੇ ਵੀ ਬੱਚਾ।
ਇੱਥੇ ਬੰਦ ਦੇ ਦੋ ਮਿੰਟ, ਇੱਥੇ ਬੰਦ ਦੇ, ਕੋਈ ਨਹੀਂ ਲੈ ਜਾ।
ਲਿਖਾਈ ਕਰਾਇਓ ਬਾਈ।
ਫਿਰ ਤਾਂ ਨਾਲ ਹੀ ਬੰਦ ਟੈਂਪੂ। ਚੱਲ ਆ ਜਾਓ ਗੋਰੇ, ਲਿਖਾਈ ਕਰਾ ਦੋ ਬਈ।
ਚਲੋ ਕਰਾ ਲਓ ਲਿਖਾਈ। ਵਾਹ ਜੀ ਵਾਹ, ਬਹੁਤ ਵਧੀਆ ਸੌਦਾ ਹੋਇਆ। ਅਗਲਾ ਸੌਦਾ ਇਸੇ ਤਰ੍ਹਾਂ ਤੁਹਾਨੂੰ ਦਿਖਾਉਂਦੇ। ਲਓ ਵੀ ਆਹ ਗੁਰਪ੍ਰੀਤ ਨੇ ਬਰਗਾੜੀ ਵਾਲੇ ਨੇ ਇੱਕ ਬੱਕਰਾ ਖਰੀਦਿਆ, ਇਹਦੇ ਕੋਲ ਪੁੱਛਦੇ ਆ ਬਾਈ ਕਿੰਨੇ ਦਾ ਲੈ ਲਿਆ?
ਪੰਜ ਹਜ਼ਾਰ ਦਾ ਲੈ ਲਿਆ।
ਪੂਰੇ ਪੰਜ ਦਾ। ਕੀ ਤੋਂ ਲਿਆ?
ਉਹ ਤੇ ਬਾਈ ਔਰ ਆ ਗੁਰਪ੍ਰੀਤ
ਦੋਵੇਂ ਗੁਰਪ੍ਰੀਤ ਗੁਰਪ੍ਰੀਤ ਇਕੱਠੇ ਹੋ ਗਏ।
ਤੇਰਾ ਨਾਮ ਗੁਰਪ੍ਰੀਤ, ਉਹਦਾ ਨਾਮ ਗੁਰਪ੍ਰੀਤ ਹੈ।
ਤੇਰਾ ਕਿਹੜਾ ਪਿੰਡ ਆ ਬਾਈ? ਕਰਾਈ ਵਾਲਾ। ਤੇ ਪੈਸੇ ਦੇ ਦੇ ਬਾਈ ਨੇ ਪੰਜ ਹਜ਼ਾਰ ਦਾ। ਲਿਖਾਈ ਕਰਾ ਲਓ ਬਾਈ। ਬਹੁਤ ਬਹੁਤ ਧੰਨਵਾਦ। ਪੂਰੇ ਪੰਜ ਦਾ।